ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸੁਣਾਓ ਕਿਵੇਂ, ਠੀਕ ਠਾਕ? ਅੱਜ ਲੱਗੇ ਆਪਾਂ ਮੂਲੀਆਂ ਤੇ ਪਨੀਰ ਵਾਲੇ ਪਰੌਂਠੇ ਬਣਾਉਣ। ਉਹਦੇ ਵਾਸਤੇ ਦੋ ਮੂਲੀਆਂ ਆਪਾਂ ਲਈਆਂ ਵਾ, ਇਹਨਾਂ ਨੂੰ ਬਿੱਲੀ ਕੱਟ ਕਰ ਲੈਂਦੇ ਆ। ਵਿੱਚ ਜਿਹੜੇ ਆਪਾਂ ਪਨੀਰ ਦੀ ਭੁਰਜੀ ਬਣਾਈ ਸੀ, ਉਹ ਪਨੀਰ ਪਾਵਾਂਗੇ। ਮੂਲੀਆਂ ਤੇ ਪਨੀਰ ਵਾਲੇ ਬਣਾਉਣੇ ਪਰੌਂਠੇ। ਜਿਹੜੀਆਂ ਦੋ ਮੂਲੀਆਂ ਇਹ ਆਪਾਂ ਬਿੱਲੀ ਕੱਟ ਕਰ ਲੈਂਦੇ ਆ। ਇਹਨਾਂ ਨੂੰ ਬਿੱਲੀ ਕੱਟ ਕਰਕੇ ਬਾਕੀ ਇਹ ਨਿਚੋੜ ਕੇ ਬਾਅਦ ਵਿੱਚ ਪਨੀਰ ਜਿਹੜਾ ਵਿੱਚ ਪਾ ਲਾਂਗੇ। ਚਲੋ ਇਹਨਾਂ ਨੂੰ ਬਿੱਲੀ ਕੱਟ ਕਰਕੇ ਬਾਅਦ ਵਿੱਚ ਤੁਹਾਨੂੰ ਦੱਸਦੇ ਹਾਂ। ਪਰ ਲਾਉਂਦੇ ਮੂਲੀਆਂ ਵਾਲੇ ਤੇ ਪਨੀਰ ਵਾਲੇ ਪਰੌਂਠੇ ਤੁਹਾਨੂੰ ਵੀ ਖਵਾਉਂਦੇ ਆ। ਲਓ ਜੀ, ਮੂਲੀਆਂ ਆਪਣੀਆਂ ਬਿੱਲੀ ਕੱਟ ਹੋ ਚੁੱਕੀਆਂ। ਹੁਣ ਇਹਨਾਂ ਨੂੰ ਨਿਚੋੜ ਕੇ ਲੂਣ ਲਾ ਕੇ ਥੋੜ੍ਹਾ ਟਾਈਮ ਰਹਿਣ ਦਿੰਦੇ ਆ, ਬਾਅਦ ਵਿੱਚ ਨਿਚੋੜਦੇ ਆ। ਚਲੋ ਫਿਰ ਤੁਹਾਨੂੰ ਦੱਸਦੇ ਆ ਲਾਉਣ ਲੱਗਿਆ। ਮੂਲੀਆਂ ਜਿਹੜੀਆਂ ਆਪਾਂ ਬਿੱਲੀ ਕਸ਼ ਕੀਤੀਆਂ ਸੀਗੀਆਂ, ਉਹਨਾਂ 'ਚੋਂ ਪਾਣੀ ਨਿਚੋੜ ਦਿੱਤਾ ਵਾ। ਤੇ ਇੱਧਰ ਆਪਾਂ ਜਿਹੜਾ ਪਨੀਰ ਆ ਉਹ ਵੀ ਰੱਖ ਲਿਆ ਵਾ। ਇਹ ਆਪਾਂ ਪਨੀਰ ਦੀ ਭੁਰਜੀ ਬਣਾਈ, ਹੁਣ ਮੂਲੀਆਂ ਦੇ ਵਿੱਚ ਪਾ ਲਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਇਹਨਾਂ ਨੂੰ ਮਿਕਸ ਕਰ ਲੈਂਦੇ ਆ, ਮੂਲੀਆਂ ਨੂੰ ਤੇ ਪਨੀਰ ਨੂੰ। ਇਹ ਆਪਾਂ ਭੁਰਜੀ ਬਣਾਈ ਸੀ ਤਾਂ ਕਰਕੇ ਪਨੀਰ ਦੀ ਵਿੱਚ ਉੱਦਾਂ ਵੀ ਆਪਾਂ ਪਨੀਰ ਪਾ ਸਕਦੇ ਹਾਂ ਸਿੰਪਲ ਵੀ। ਇਹਦੇ ਵਿੱਚ ਆਪਣਾ ਦਿਲ ਕਰੇ ਇੱਕ ਆਲੂ ਵੀ ਬਿੱਲੀ ਕਸ਼ ਕਰ ਸਕਦੇ ਹਾਂ, ਆਪਾਂ ਨਹੀਂ ਕੀਤਾ। ਬਹੁਤ ਟੇਸਟੀ ਪਰੌਂਠੇ ਬਣਦੇ ਇੱਦਾਂ। ਆਲੂ ਉਬਾਲਿਆ ਨਾ ਵੀ ਹੋਵੇ, ਕੱਚਾ ਵੀ ਆਪਾਂ ਮੂਲੀਆਂ ਨੂੰ ਬਿੱਲੀ ਕੱਚ ਕਰਕੇ ਪਾ ਸਕਦੇ ਹਾਂ।
ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਲੂਣ ਮਸਾਲਾ। ਸਵਾਦ ਅਨੁਸਾਰ ਜਿੰਨਾ ਕੁ ਆਪਾਂ ਨੂੰ ਜ਼ਰੂਰਤ ਓਨਾ ਕੁ ਲੂਣ ਆਪਾਂ ਵਿੱਚ ਪਾ ਦਾਂਗੇ, ਕਿਉਂਕਿ ਪਹਿਲਾਂ ਵੀ ਸਬਜ਼ੀ ਵਿੱਚ ਆ। ਥੋੜ੍ਹੀ ਜਿਹੀ ਆਪਾਂ ਕਾਲੀ ਮਿਰਚ ਪਾਵਾਂਗੇ। ਆਪਾਂ ਗਰਮ ਮਸਾਲਾ, ਥੋੜ੍ਹਾ ਜਿਹਾ ਬਿੱਲੀ ਕੱਚ ਕੀਤਾ ਅਦਰਕ, ਇਹ ਆਪਾਂ ਵਿੱਚ ਮੇਥੇ ਕੱਟੇ ਹੋਏ ਪਾ ਦਾਂਗੇ। ਮੇਥੀ, ਧਨੀਆ ਜੋ ਮਰਜ਼ੀ ਆਪਾਂ ਪਾ ਸਕਦੇ ਹਾਂ। ਇਹਦੇ ਵਿੱਚ ਆਪਾਂ ਔਰ ਹਰੀ ਮਿਰਚ ਕੱਟੀ ਹੋਈ ਬਹੁਤੀ ਥੋੜ੍ਹੀ ਆਪਣੇ ਹਿਸਾਬ ਨਾਲ ਪਾ ਸਕਦੇ ਹਾਂ। ਇਹਨਾਂ ਨੂੰ ਹੁਣ ਆਪਾਂ ਮਿਕਸ ਕਰ ਦਾਂਗੇ ਸਾਰਾ ਕੁਛ। ਥੋੜ੍ਹਾ ਜਿਹਾ ਆਪਾਂ ਜੀਰਾ ਵਿੱਚ ਪਾ ਦਾਂਗੇ।
ਅਨਾਰਦਾਨਾ ਵੀ ਪਾ ਸਕਦੇ ਆ, ਆਪਾਂ ਨਹੀਂ ਪਾਇਆ, ਖਤਮ ਹੋਇਆ ਲਿਆਉਣ ਵਾਲਾ। ਅਨਾਰਦਾਨੇ ਨਾਲ ਬਹੁਤ ਟੇਸਟ ਪਰੌਂਠੇ ਬਣਦੇ, ਖੱਟ ਮਿੱਠੇ। ਚਾਟ ਮਸਾਲਾ ਵੀ ਪਾ ਸਕਦੇ ਆ। ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਬਹੁਤ ਟੇਸਟੀ ਪਰੌਂਠੇ ਬਣਨਗੇ। ਚਲੋ, ਇਹ ਆਪਣਾ ਮਿਕਸ ਹੋ ਚੁੱਕਾ ਵਾ, ਹੁਣ ਆਪਾਂ ਇਹਦੇ ਪਰੌਂਠੇ ਬਣਾਉਂਦੇ ਆ। ਤੁਸੀਂ ਵੀ ਖਾਓ, ਅਸੀਂ ਵੀ ਖਾਂਦੇ ਆ। ਸਾਰੇ ਭੈਣ ਭਰਾ ਰਲ ਮਿਲ ਕੇ ਬਣਾਓ ਤੇ ਖਾਓ। ਲਓ ਜੀ, ਮਸਾਲਾ ਤਿਆਰ ਹੋ ਚੁੱਕਾ ਵਾ। ਆਪਾਂ ਪਰੌਂਠਾ ਜਿਹੜਾ ਵਾ ਦੋਵਾਂ ਰੋਟੀਆਂ ਵਿੱਚ ਬਣਾਵਾਂਗੇ। ਇੱਕ ਪੇੜੇ ਵਿੱਚ ਵੀ ਪਾ ਲਈਦਾ, ਆਪਾਂ ਦੋਵਾਂ ਰੋਟੀਆਂ ਵਿੱਚ ਪਾਵਾਂਗੇ ਵੇਲ ਕੇ ਮਸਾਲਾ।
ਲਓ ਜੀ, ਪਰੌਂਠਾ ਆਪਣਾ ਬਣ ਕੇ ਤਿਆਰ ਆ। ਇਹਨੂੰ ਆਪਾਂ ਦਹੀਂ ਦੇ ਨਾਲ ਵੀ ਖਾ ਸਕਦੇ, ਚਾਹ ਦੇ ਨਾਲ ਵੀ, ਜਿੰਨਾ ਆਪਣਾ ਜੀ ਕਰਦਾ ਵਾ ਉਹਦੇ ਨਾਲ ਹੀ ਖਾਓ। ਸਿਆਲ ਵਿੱਚ ਇਹੀ ਹੁੰਦਾ, ਆਲੂ ਵਾਲੇ, ਗੋਭੀ ਵਾਲੇ, ਮੂਲੀ ਵਾਲੇ ਪਰੌਂਠੇ ਬਣਾਈਏ। ਲਓ ਜੀ, ਕੜਕਦਾਰ ਪਰੌਂਠੇ ਆਪਣਾ ਬਣ ਚੁੱਕਾ ਵਾ।
ਲਓ ਜੀ, ਆਪਣੇ ਪਰੌਂਠੇ ਬਣ ਕੇ ਤਿਆਰ ਆ। ਦਹੀਂ ਦੇ ਨਾਲ ਆਪਾਂ ਖਾਂਦੇ ਆ। ਤੁਸੀਂ ਵੀ ਖਾਓ, ਸਾਰੇ ਭੈਣ ਭਰਾ ਬਣਾਇਓ ਤੇ ਦੱਸਿਓ ਕਿੱਦਾਂ ਦੇ ਬਣਦੇ ਆ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।